ਨਗਰ ਕੌਂਸਲ ਫਿਲੌਰ ਵੱਲੋਂ ਟ੍ਰੈਫਿਕ ਦੀ ਸਮੱਸਿਆ ਨੂੰ ਭਾਂਪਦੇ ਹੋਏ ਨੂਰਮਹਿਲ ਰੋਡ ਫਿਲੌਰ ਵਿਖੇ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਰੇਹੜੀ ਫੜੀ ਵਾਲਿਆਂ ਤੇ ਕਾਰਵਾਈ ਕਰਦਿਆਂ ਉਹਨਾਂ ਦਾ ਸਮਾਨ ਜ਼ਬਤ ਕੀਤਾ ਗਿਆ। ਇਸ ਦੌਰਾਨ ਜਿੱਥੇ ਰੇਹੜੀ ਫੜੀ ਵਾਲੇ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਵਿਰੋਧ ਕਰਦਿਆਂ ਹੱਥੋਂ ਪਾਈ ਹੁੰਦੇ ਹੋਏ ਨਜ਼ਰ ਆਏ, ਉੱਥੇ ਹੀ ਇਸ ਸੰਬੰਧੀ ਪੁੱਛੇ ਜਾਣ ਤੇ ਸੈਕਟਰੀ ਇੰਸਪੈਕਟਰ ਨਰੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਕਈ ਵਾਰ ਰੇਹੜੀ ਫੜੀ ਵਾਲਿਆਂ ਨੂੰ ਕਿਹਾ ਜਾ ਚੁੱਕਾ ਹੈ, ਪਰ ਇਸ ਸਭ ਦੇ ਬਾਵਜੂਦ ਵੀ ਰੇਹੜੀ ਫੜੀ ਵਾਲੇ ਆਪਣਾ ਸਮਾਨ ਰੱਖਣ ਤੋਂ ਨਹੀਂ ਹਟਦੇ। ਉਨ੍ਹਾਂ ਆਖਿਆ ਕਿ ਰੇਹੜੀ ਫੜੀ ਵਾਲਿਆਂ ਵੱਲੋਂ ਅਜਿਹਾ ਕਰਨ ਨਾਲ ਸ਼ਹਿਰ ਅੰਦਰ ਟ੍ਰੈਫਿਕ ਵਿੱਚ ਵਿਘਨ ਪੈਂਦਾ ਹੈ ਤੇ ਲੋਕਾਂ ਨੂੰ ਲੰਘਣ ਵਿੱਚ ਭਾਰੀ ਪਰੇਸ਼ਾਨੀ ਆਉਂਦੀ ਹੈ। ਉਨ੍ਹਾਂ ਦੱਸਿਆ ਕਿ ਅੱਜ ਵੀ ਟੀਮ ਇਹਨਾਂ ਦੁਕਾਨਦਾਰਾਂ ਨੂੰ ਵਾਰਨਿੰਗ ਦੇਣ ਲਈ ਹੀ ਗਈ ਸੀ, ਪਰ ਕਈ ਦੁਕਾਨਦਾਰਾਂ ਵੱਲੋਂ ਹੱਥੋਂ ਪਾਈ ਕੀਤੀ ਗਈ, ਜਿਸ ਕਰਕੇ ਹੀ ਟੀਮ ਨੂੰ ਸਮਾਨ ਚੁੱਕਣਾ ਪਿਆ ਤੇ ਇਹਨਾਂ ਨੂੰ ਜੁਰਮਾਨਾ ਕਰਕੇ ਹੀ ਸਮਾਨ ਵਾਪਸ ਦਿੱਤਾ ਜਾਵੇਗਾ। ਉਨ੍ਹਾਂ ਸਮੂਹ ਦੁਕਾਨਦਾਰਾਂ ਨੂੰ ਵਾਰਨਿੰਗ ਦਿੰਦਿਆਂ ਕਿਹਾ ਕਿ ਸਾਰੇ ਦੁਕਾਨਦਾਰ ਆਪੋ ਆਪਣਾ ਸਮਾਨ ਆਪਣੀ ਦੁਕਾਨ ਦੇ ਅੰਦਰ ਹੀ ਰੱਖਣ, ਨਹੀਂ ਤਾਂ ਕਾਰਵਾਈ ਕੀਤੀ ਜਾਵੇਗੀ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਅਤੇ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਨਗਰ ਕੌਂਸਲ ਫਿਲੌਰ ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਜਿੱਦਾਂ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਸ਼ਹਿਰ ਦੇ ਅਲੱਗ-ਅਲੱਗ ਸਪੋਟ ਲਏ ਹੋਏ ਆ, ਜਿੱਥੇ ਅਸੀਂ ਮੈਕਸਿਮਮ ਜ਼ਿਆਦਾ ਕਰੋਚਮੈਂਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ, ਆਉਣ ਜਾਣ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਵਿਘਨ ਪੈ ਰਿਹਾ ਆ। ਉਸ ਵਿਘਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਟ ਖਾਲੀ ਕਰਾਏ ਆ। ਹੁਣ ਅਸੀਂ ਨੂਰਮਹਿਲ ਰੋਡ ਦਾ ਜਿਹੜਾ ਸਪੋਟ ਆ, ਇਹਨੂੰ ਅਸੀਂ ਕਾਫੀ ਬੜੀ ਪਹਿਲ ਕਦਮੀ ਨਾਲ ਖਾਲੀ ਕਰਾ ਰਹੇ ਆ। ਅੱਜ ਸਾਡਾ ਪਹਿਲਾ ਦਿਨ ਸੀਗਾ, ਜਿਹਦੇ ਵਿੱਚ ਅਸੀਂ ਇਹ ਕਰੋਚਮੈਂਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ, ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ੍ਹ ਤੋਂ ਅਸੀਂ ਇਸ ਜਗ੍ਹਾ ਤੇ ਨਹੀਂ ਲਗਾਵਾਂਗੇ, ਅਸੀਂ ਇਹਨਾਂ ਨੂੰ ਇਹਨਾਂ ਦੀ ਹੱਦਬੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ ਪੂਰਾ ਕਮੇਟੀ ਵੱਲੋਂ ਇੱਕ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ, ਹਦਾਇਤ ਵੀ ਕੀਤੀ ਆ। ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ, ਜੇ ਸਾਨੂੰ ਲੱਗਿਆ ਕੋਈ ਸ਼ਰਾਰਤੀ ਅਨਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ, ਤਾਂ ਉਹਨਾਂ ਤੇ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ।
ਸਰ, ਇੱਕ ਹੋਰ ਜਾਣਕਾਰੀ ਦਿਓ, ਜਿਹੜੇ ਪਿੱਛੇ ਦੁਕਾਨਾਂ ਵਾਲੇ ਹੈਗੇ, ਮਾਰਕੀਟ ਵਾਲੇ ਹੈਗੇ ਆ, ਉਹ ਮੋਹਰੇ ਜਿਹੜੀਆਂ ਫੜੀਆਂ ਲਵਾਈਆਂ ਤੋਂ ਕਿਰਾਇਆ ਲੈਂਦੇ ਹੈਗੇ ਆ, ਸੌਆਂ ਤੇ ਨਹੀਂ ਹਜ਼ਾਰਾਂ ਰੁਪਈਆਂ ਵਿੱਚ ਕਿਰਾਇਆ ਲੈ ਕੇ ਮੋਹਰਲੇ ਪਾਸੇ ਕਰੋਚਮੈਂਟ ਕਰਾਉਂਦੇ ਆ, ਉਹਨਾਂ ਦੇ ਕੀ ਕਾਰਵਾਈ ਕਰਾ ਵਾਸਤੇ?
ਉਹਨਾਂ ਦੀਆਂ ਅਸੀਂ ਰੇਹੜੀਆਂ ਬਿਲਕੁਲ ਹੀ ਚੁਕਵਾ ਰਹੇ ਹਾਂ ਸਰ। ਜਿਹੜਾ ਵੈਂਡਿੰਗ ਜ਼ੋਨ ਆ, ਵੈਂਡਿੰਗ ਜ਼ੋਨ ਅਸੀਂ ਸ਼ਹਿਰ ਦਾ ਨੂਰਮਹਿਲ ਰੋਡ ਤੇ ਇੱਕ ਅਸੀਂ ਵੈਂਡਿੰਗ ਜ਼ੋਨ ਅਲੱਗ ਜਗ੍ਹਾ ਤੇ ਬਣਾਇਆ ਹੋਇਆ। ਅਸੀਂ ਇਹ ਜਿਹੜੀਆਂ ਰੇਹੜੀਆਂ ਆ ਉੱਥੇ ਪਹੁੰਚਦੀਆਂ ਕਰਾਵਾਂਗੇ।